ਸੋ ਅੱਜ ਅਸੀਂ ਇਹਦੇ ਵਿੱਚ ਰੈੱਡ ਕਰਾਸ ਸੁਸਾਇਟੀ ਤੇ ਨਾਲੇ ਹੀ ਸਾਡੇ E M C hospital ਦੇ ਸਹਿਯੋਗ ਸਦਕਾ ਇੱਥੇ ਰੈੱਡ ਕਰਾਸ ਦੀ ਮੇਨ ਜਿਹੜੀ ਬਿਲਡਿੰਗ ਹੈ, ਇੱਥੇ ਚਾਲੂ ਕੀਤੇ ਹੈ ਫ੍ਰੀ ਹੈਲਥ ਸਰਵਿਸਿਜ਼। ਤੇ ਇੱਥੇ ਸਾਡੇ ਜਿਹੜੇ ਹੈਗੇ ਇੱਕ ਡਾਕਟਰ ਤੇ ਉਹਨਾਂ ਦੇ ਨਾਲ ਪੈਰਾਮੈਡੀਕਲ ਸਟਾਫ ਐਂਡ ਸਾਰੀ ਫ੍ਰੀ ਮੈਡੀਸਿਨ ਇੱਥੇ ਮੁਹੱਈਆ ਕਰਾਈ ਜਾਊਗੀ। ਸੋ ਇਹ ਜਿਹੜਾ ਹੈਗਾ ਟੋਟਲ ਜਿਹੜੇ ਇਹਦੇ ਵਿੱਚ ਡਾਕਟਰ ਦੀ ਜ਼ਿੰਮੇਵਾਰੀ ਤੇ ਸਾਰੀ ਫ੍ਰੀ ਮੈਡੀਸਿਨ ਦੀ ਜ਼ਿੰਮੇਵਾਰੀ ਜਿਹੜੀ ਹੈਗੀ, ਉਹ E M C hospital ਨੇ ਲਿੱਤੀ ਹੈ ਤੇ ਜਿਹੜਾ ਪ੍ਰੀਮਾਈਸਿਸ ਤੇ ਬਾਕੀ ਜਿਹੜੇ ਹੈਗੇ ਇਨਫਰਾ ਇੱਥੇ, ਉਹ ਰੈੱਡ ਕਰਾਸ ਨੇ ਪ੍ਰੋਵਾਈਡ ਕੀਤਾ ਹੈ। ਤੇ ਮੈਂ ਸਮਝਦਾ ਇਹ ਬਹੁਤ ਚੰਗਾ ਉਪਰਾਲਾ ਹੈ ਐਂਡ ਇਹ ਇਹਨਾਂ ਨੇ ਆਸ਼ਵਾਸਨ ਦਵਾਇਆ ਵੀ ਇਹ ਸਰਵਿਸਿਜ਼ ਲਗਾਤਾਰ ਚੱਲਦੀਆਂ ਰਹਿਣਗੀਆਂ and it will be a forever service. So ਮੈਂ ਚਾਹਾਂਗਾ ਵੀ ਜਿਹੜੇ ਵੀ ਕੋਈ ਅੰਮ੍ਰਿਤਸਰ ਨਿਵਾਸੀ ਹੈ, free medicine and free health checkup avail ਕਰਾਉਣਾ ਚਾਹੁੰਦੇ ਹੈ ਤੇ ਉਹ ਜ਼ਰੂਰ ਕਰਾਉਣ। ਐਂਡ ਮੈਂ ਪਵਨ ਜੀ ਦਾ, ਉਹਨਾਂ ਦੀ ਹੋਰ ਸਾਰੀ E M C hospital ਦੀ ਜਿਹੜੀ ਮੈਨੇਜਮੈਂਟ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।